ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ instagram ਮਸ਼ਹੂਰ ਸਟਾਰ ਸੁੱਖ ਰਤੀਆ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸਦੇ ਕਿ 5 ਲੱਖ ਰੁਪਏ ਦੀ ਸੁਪਾਰੀ ਲੈ ਕੇ ਸੁੱਖ ਰਤੀਆ ਤੇ ਉਸਦੇ ਭਰਾ ਨੇ ਕਤਲ ਕੀਤਾ ਸੀ ਇੱਕ ਔਰਤ ਦਾ ਬੰਬੇ ਦੇ ਵਿੱਚ, ਤਾਂ ਅੱਜ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸਦੇ ਕਿ ਸੁਖਪ੍ਰੀਤ ਸਿੰਘ ਰਤੀਆ ਤੇ ਇਹ ਇਲਜ਼ਾਮ ਨੇ ਕਿ ਉਸਨੇ ਆਪਣੇ ਮਾਮੇ ਦੇ ਮੁੰਡੇ ਦੇ ਨਾਲ ਬੰਬੇ ਦੇ ਵਿੱਚ ਇੱਕ ਔਰਤ ਦਾ ਸੁਪਾਰੀ ਲੈ ਕੇ ਉਸਦੇ ਪਤੀ ਕੋਲੋਂ 5 ਲੱਖ ਰੁਪਇਆ ਲੈ ਕੇ ਉਸਦੀ ਘਰਵਾਲੀ ਦਾ ਕਤਲ ਕੀਤਾ ਹੈ, ਤਾਂ ਜਿਸ ਤੋਂ ਬਾਅਦ ਫਰਾਰ ਹੋ ਗਿਆ ਸੀ ਕਤਲ ਕਰਕੇ ਬੰਬੇ ਤੋਂ ਸੁੱਖ ਰਤੀਆ। ਤਾਂ ਅੱਜ ਪੁਲਿਸ ਨੇ ਨੋਇਡਾ ਤੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ, ਉਸਦੇ ਭਰਾ ਨੂੰ ਵੀ ਤੇ ਸੁੱਖ ਰਤੀਆ ਨੂੰ ਵੀ। ਤੁਹਾਨੂੰ ਦੱਸਦੇ ਕਿ ਕਤਲ ਕਰਨ ਤੋਂ ਬਾਅਦ ਸੁੱਖ ਰਤੀਆ ਨੋਇਡਾ ਆ ਗਿਆ ਸੀ ਤੇ ਉੱਥੇ ਭੱਜਣ ਦੀ ਫਰਾਕ ਦੇ ਵਿੱਚ ਸੀ ਕਿਤੇ ਦੂਰ ਇਲਾਕੇ ਦੇ ਵਿੱਚ। ਤਾਂ ਜਦੋਂ ਪੁਲਿਸ ਨੂੰ ਪਤਾ ਲੱਗਾ ਤਾਂ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਉਸ ਮਸ਼ਹੂਰ ਸੋਸ਼ਲ ਮੀਡੀਆ ਸਟਾਰ ਨੂੰ, ਸੁੱਖ ਰਤੀਆ ਨੂੰ ਪੁਲਿਸ ਨੇ ਹੁਣ ਗ੍ਰਿਫਤਾਰ ਕਰ ਲਿਆ ਹੈ, ਕਿਉਂਕਿ ਉਸਨੇ ਬੰਬੇ ਦੇ ਵਿੱਚ ਇੱਕ ਔਰਤ ਦਾ ਕਤਲ ਕੀਤਾ ਸੀ ਜੋ ਕਿ ਸਲੂਨ ਦਾ ਕੰਮ ਕਰਦੀ ਸੀ ਬੰਬੇ ਦੇ ਵਿੱਚ। ਉਸ ਔਰਤ ਦੇ ਪਤੀ ਨੇ ਸੁੱਖ ਰਤੀਆ ਨੂੰ 5 ਲੱਖ ਰੁਪਏ ਦੀ ਸੁਪਾਰੀ ਦਿੱਤੀ ਸੀ, ਤਾਂ ਜਿਸ ਤੋਂ ਬਾਅਦ ਸੁੱਖ ਰਤੀਆ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਸ ਔਰਤ ਦਾ ਕਤਲ ਕਰ ਦਿੱਤਾ। ਨਾਲ ਉਸਨੇ ਆਪਣੇ ਮਾਮੇ ਦੇ ਮੁੰਡੇ ਨੂੰ ਲਿਆ, ਤਾਂ ਦੋਵਾਂ ਨੇ ਬੰਬੇ ਜਾ ਕੇ ਉਸ ਔਰਤ ਦਾ ਕਤਲ ਕਰ ਦਿੱਤਾ, ਗਲਾ ਵੱਢ ਦਿੱਤਾ ਉਸ ਔਰਤ ਦਾ। ਤਾਂ ਅੱਜ ਪੁਲਿਸ ਨੇ ਇਹਨਾਂ ਦੋਵਾਂ ਭਰਾਵਾਂ ਨੂੰ ਗ੍ਰਿਫਤਾਰ ਕਰ ਲਿਆ ਨੋਇਡਾ ਤੋਂ।